ਤਰਨਤਾਰਨ ਦੇ ਮੁਹੱਲਾ ਗੋਕਲਪੁਰ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਮੌਤ। ਮ੍ਰਿਤਕ ਦੀ ਲਾਸ਼ ਨੇੜਿਓਂ ਮਿਲੀ ਸਰਿੰਜਾਂ। ਮ੍ਰਿਤਕ ਦੀ ਪਹਿਚਾਣ ਮਨਮੋਹਨ ਸਿੰਘ ਮਨੀ ਵਜੋਂ ਹੋਈ। ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਕੋਲੋਂ ਨਸ਼ੇ ਤੇ ਰੋਕ ਲਗਾਉਣ ਦੀ ਕੀਤੀ ਮੰਗ। ਤਰਨਤਾਰਨ ਸ਼ਹਿਰ ਦੇ ਮੁਹੱਲਾ ਗੋਕਲਪੁਰ ਦੇ 22 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਲਾਸ਼ ਨੇੜਿਓਂ ਪਰਿਵਾਰ ਨੂੰ ਸਰਿੰਜ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਮਨਮੋਹਨ ਸਿੰਘ ਮਨੀ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਰੋਂਦਿਆਂ ਕੁਰਲਾਉਂਦਿਆਂ ਦੱਸਿਆ ਕਿ ਮਨਮੋਹਨ ਸਿੰਘ ਮਨੀ ਨਸ਼ਿਆਂ ਦਾ ਆਦੀ ਸੀ। ਅੱਜ ਸਵੇਰੇ ਉਸ ਦੀ ਨਸ਼ੇ ਦਾ ਟੀਕਾ ਲਗਾਉਣ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਮਨੀ ਦੀ ਮੌਤ ਬਾਅਦ ਹਾਲਾਂਕਿ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਹੈ, ਪਰ ਉਹਨਾਂ ਨੇ ਦੱਸਿਆ ਕਿ ਮੁਹੱਲਾ ਗੋਕਲਪੁਰ, ਮੁਰਾਦਪੁਰ ਅਤੇ ਸ਼ਹਿਰ ਵਿੱਚ ਹੋਰ ਥਾਵਾਂ ਤੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਸਰਕਾਰ ਨਸ਼ੇ ਰੋਕਣ ਵਿੱਚ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਕੋਲੋਂ ਮੰਗ ਕੀਤੀ ਕਿ ਤੁਸੀਂ ਲੋਕਾਂ ਨਾਲ ਨਸ਼ੇ ਬੰਦ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਏ ਸੀ, ਆਪਣੇ ਵਾਅਦੇ ਪੂਰੇ ਕਰੋ, ਲੋਕਾਂ ਦੇ ਪੁੱਤਾਂ ਨੂੰ ਨਾ ਮਰਵਾਓ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਮੈਂ ਰੋਟੀਆਂ ਖਵਾਉਂਦੀ ਰਹੀ। ਹਾਂ, ਤੁਹਾਡਾ ਬੇੜਾ ਗਰਕ ਹੋ ਜੇ, ਤੁਹਾਡਾ ਕੱਖ ਨਾ ਰਹੇ, ਤੁਹਾਨੂੰ ਪਿੱਟਿਆ ਮੈਂ। ਹੇ ਵਾਹਿਗੁਰੂ, ਮੈਂ ਝੋਲੀ ਅੱਡੀ ਜਿੱਦੀ ਮੈਂ ਤੰਗ ਆ। ਮੇਰੇ ਦਿਲ ਨੂੰ ਪਤਾ, ਮੇਰੇ ਦਿਲ ਨੂੰ ਪਤਾ ਜੋ ਮੇਰੇ ਅੰਦਰ ਕੀ ਖੋਬਦਾ ਵਾ। ਮੈਂ ਆਪਣੇ ਪੁੱਤਾਂ ਦੀ ਪਰਵਾਹ ਨਹੀਂ ਕੀਤੀ, ਦੋਵਾਂ ਦੀ ਨਹੀਂ ਕੀਤੀ। ਮੈਨੂੰ ਚੰਗਾ ਜਾਣਦੇ, ਮੈਂ ਕਿਹਾ ਮੈਂ ਮੁੰਡਾ ਨਹੀਂ ਛੱਡਣਾ। ਮੈਂ ਲੇਲਾ ਆਪਣਾ ਨਹੀਂ ਛੱਡਣਾ, ਜਿੱਥੇ ਜ਼ੋਰ ਤੁਹਾਡਾ ਲੱਗਦਾ ਲਾ ਲਓ। ਇਹਦੇ ਬਦਲੇ ਮੈਂ ਮਰ ਗਈ। ਹੁਣ ਮੈਂ ਪੁੱਤ ਗੱਭਰੂ ਕਿੱਥੋਂ ਲੱਭੂਗੀ? ਕਿੱਥੋਂ ਲੱਭੂਗੀ ਸੌਂਤਰਿਓ? ਤੁਹਾਡਾ ਸਤਿਆਨਾਸ਼ ਹੋ ਜੇ, ਖਾਨਾ ਖੁੱਚੀ ਹੋ ਜੇ ਤੁਹਾਡਾ। ਜਿੰਨਾ ਨਸ਼ਾ ਇੰਨਾ ਲਵਾਇਆ, ਨਾ ਲਵਾਉਂਦਿਓ। ਮੇਰਾ ਗੱਭਰੂ ਪੁੱਤ ਨਾ ਜਾਂਦਾ ਦੁਨੀਆ ਤੋਂ। ਮੈਂ ਹੁਣ ਮਰੀ ਜੋ, ਮੈਂ ਵੀ ਮਰ ਜਾਣਾ ਜੋ। ਨਖੱਤਿਓ, ਗਰੀਬਣੀ ਦੇ ਦਾਣੇ ਵੀ ਕਟਾਤੇ। ਕੁੱਤਿਓ, ਲੰਡਿਓ, ਬਸ ਬਦਮਾਸ਼ੋ, ਸਾਰਿਆਂ ਨੂੰ ਗੋਲੀਆਂ ਗੁੱਠੀਆਂ ਦਿੰਦੇ ਜੋ। ਉਹ ਮੇਰਾ ਗਰੀਬਣੀ ਦਾ ਕੱਖ ਨਹੀਂ ਸੋਚਿਆ। ਉਦੋਂ ਤੋਂ ਇੱਥੇ ਮੈਂ ਲਾਈ, ਉੱਥੇ ਲਾਇਆ ਵਾ, ਮੈਨੂੰ ਭਜਾਤਾ ਤਾਂ ਆਖਿਆ ਜੋ ਕੰਮ ਹੋਊਗਾ ਤੇ ਮੈਂ ਕਿਹਾ ਫੇਰ ਤੁਹਾਨੂੰ ਦੇਵਾਂਗੇ। ਓਨੇ ਚਿਰ ਨੂੰ ਮੈਂ ਮਰ ਜਾਂ, ਉੱਥੇ ਮੈਂ ਬੋਲ ਕੇ ਆਈ। ਸੋਮਾਵਤੀ ਮੇਰਾ ਨਾਂ।
ਅੱਛਾ, ਕੀ ਇਹ ਤੁਹਾਡਾ ਕੀ ਲੱਗਦਾ ਤੁਹਾਡਾ ਇਹ?
ਮੇਰਾ ਦੋਹਤਾ ਲੱਗਦਾ। ਮੈਂ ਦੋਹਤੇ ਦੇ ਪਿੱਛੇ ਮਰ ਗਈ। ਮੇਰੇ ਪੁੱਤ, ਨਵਾਂ ਪੁੱਤ ਮੈਨੂੰ।
ਅੱਛਾ, ਇਹਦਾ ਮਾਂ ਪਿਓ ਨਹੀਂ ਹੈਗਾ?
ਨਹੀਂ ਹੈਗਾ। ਸਾਰੇ ਆਂਦੇ ਸੀ ਨਾ ਤੂੰ ਇਸ ਤਰ੍ਹਾਂ ਕਰ ਰੋਲ।
ਇੱਧਰ ਆ।
ਮੇਰਾ ਨਾਮ ਕੁਲਵਿੰਦਰ ਸਿੰਘ।
ਅੱਛਾ, ਕੀ ਗੱਲਬਾਤ ਹੋਈ ਹੈ ਮੁੰਡੇ ਇਹਨਾਂ ਦਾ?
ਇਹਨੇ ਨਸ਼ੇ ਦੀ ਓਵਰਡੋਜ਼ ਜ਼ਿਆਦਾ ਹੋ ਗਈ।
ਕਿੱਥੇ ਰਹਿੰਦੇ ਤੁਸੀਂ?
ਸਾਡਾ ਮੁਹੱਲਾ ਗੋਕਲਪੁਰ ਮੁਹੱਲਾ, ਲੱਖੇ ਵਾਲੀ ਗਲੀ।
ਅੱਛਾ ਜੀ, ਤੇ ਕਿੰਨੀ ਇਹਦੀ ਏਜ ਹੈਗੀ, ਕਿੰਨੀ ਉਮਰ ਇਹਦੀ?
ਇਹਦੀ 28 ਕੁ ਸਾਲ ਹੈਗੀ ਹੈ।
ਅਨਮੈਰਿਡ ਹੈ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ, ਜਿਹੜਾ ਨਸ਼ਾ ਜਿਹੜਾ ਇੱਕ ਮਨੇ ਸਰਕਾਰ ਤੇ ਕਹਿ ਰਹੀ ਨਸ਼ਾ ਜਿਹੜਾ ਵਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ?
ਨਸ਼ਾ ਇਹ ਸਰਕਾਰ ਆਉਣ ਤੇ ਤੇ ਬਹੁਤ ਜ਼ਿਆਦਾ ਹੋ ਗਿਆ, 10 ਗੁਣਾ ਵੱਧ ਗਿਆ ਅੱਗੇ ਨਾਲੋਂ। ਇੱਥੇ ਤੇ ਬੱਚਾ ਬੱਚਾ ਵੇਚਦਾ ਹੁਣ ਨਸ਼ਾ, ਕੋਈ ਕਾਰਵਾਈ ਨਹੀਂ ਕਰਦਾ।
ਕਿੰਨਾ ਕੁ ਗੋਕਲਪੁਰ ਵਿੱਚ ਨਸ਼ਾ ਵਿਕ ਰਿਹਾ?
ਬਹੁਤ ਜ਼ਿਆਦਾ।
ਕਾਹਦਾ ਨਸ਼ਾ ਕੀਤਾ, ਕੀ ਲਗਾਇਆ ਇਹਨੇ?
ਚਿੱਟੇ ਚਿੱਟੇ ਦਾ ਜੀ।
ਚਿੱਟੇ ਦਾ ਟੀਕਾ ਜੀ।
ਟੀਕਾ ਲਗਾਇਆ?
ਹਾਂਜੀ।
ਆਹ ਸਿਰਿੰਜ ਵੀ ਕੋਲੇ ਹੀ ਪਈ ਹਲੇ।
ਕੀ ਨਾਂ ਜੀ ਆਪਣਾ?
ਮਲਕੀਤ ਸਿੰਘ।
ਅੱਛਾ, ਕੀ ਗੱਲਬਾਤ ਹੋਈ ਹੈ ਜੀ?
ਇਹ ਮੁੰਡਾ ਮਨਮੋਹਨ ਸਿੰਘ ਮਣੀ ਆ, ਗਲੀ ਲੱਖੀ ਵਾਲੀ, ਮੁਹੱਲਾ ਗੋਕਲਪੁਰ, ਤਰਨਤਾਰਨ ਦਾ ਰਹਿਣ ਵਾਲਾ। ਇਹਨੇ ਰਾਤ ਦੀ ਟੀਕਾ ਲਾ ਲਿਆ ਨਸ਼ੇ ਦੇ ਓਵਰਡੋਜ਼ ਦਾ ਜ਼ਿਆਦਾ ਕਰਕੇ ਇਹਦੀ ਮੌਤ ਹੋ ਗਈ ਆ।
ਕਿੰਨੀ ਕੁ ਉਮਰ ਹੈਗੀ ਇਹਦੀ?
ਉਮਰ ਇਹਦੀ 28 ਤੋਂ 29 ਸਾਲ।
ਤੇ ਇਹਦੀ ਮੈਰਿਜ ਹੋਈ ਹੈ ਇਹਦੀ?
ਨਹੀਂ, ਇੱਕ ਵਾਰ ਜੀ।
ਤੇ ਇੱਕ ਬੰਨੇ ਸਰਕਾਰ ਤੇ ਵਾਅਦੇ ਕਰਦੀ ਆ ਕਿ ਨਸ਼ਾ ਜਿਹੜਾ ਵਾ ਖਤਮ ਹੋ ਚੁੱਕਾ ਪੰਜਾਬ ਦੇ ਵਿੱਚੋਂ।
ਇਹ ਸਾਰੇ ਦੇ ਵਾਅਦੇ ਖੋਖਲੇ ਆ, ਕੋਈ ਨਹੀਂ ਇਹਦਾ ਫਾਇਦਾ। ਤੁਹਾਡੇ ਸਾਹਮਣੇ ਵੇਖੋ ਹੁਣ ਇਹਦੀ ਡੈਥ ਹੋਈ ਪਈ ਆ। ਜੇਕਰ ਨਸ਼ਾ ਨਾ ਹੁੰਦਾ ਤੇ ਸ਼ਾਇਦ ਬਚਿਆ ਹੁੰਦਾ। ਨਸ਼ਾ ਤਾਂ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਵਾ। ਇਹਨਾਂ ਵਾਅਦੇ ਕਰਕੇ ਬਹੁਤ ਵੱਡੇ ਸਰਕਾਰ ਬਣਾਈ ਸੀ, ਨਸ਼ਾ ਬੰਦ ਕਰਾਂਗੇ।
10 ਗੁਣਾ ਨਸ਼ਾ ਵੱਧ ਚੁੱਕਾ ਜਦੋਂ ਦੀ ਸਰਕਾਰ ਬਣੀ ਹੈ।
ਇਹ ਬਹੁਤ ਜ਼ਿਆਦਾ ਨਸ਼ਾ ਵੱਧ ਗਿਆ ਵਾ। ਨਸ਼ੇ ਦੇ ਕਾਰਨ ਹਰ ਗਲੀ, ਹਰ ਮੁਹੱਲੇ, ਜਿੱਥੋਂ ਮਰਜ਼ੀ ਨਸ਼ਾ ਆਮ ਮਿਲਦਾ ਆ। ਗੱਲ ਕਰਨ ਕਿੱਥੋਂ ਨਹੀਂ ਮਿਲਦਾ ਸਾਡੇ ਨਾਲ ਜੇ ਸਰਕਾਰ ਦੇ ਵਿੱਚ ਗੱਲ ਕਰਦੇ। ਹੁਣ ਆਹ ਮੁੰਡਾ, ਨੌਜਵਾਨ ਮੁੰਡਾ, ਉਹਦੀ ਮੌਤ ਹੋ ਗਈ ਆ, ਤੁਹਾਡੇ ਸਾਹਮਣੇ ਪਿਆ ਵਾ। ਤੇ ਜੇਕਰ ਇਹ ਨਸ਼ਾ ਨਾ ਮਿਲਦਾ ਹੁੰਦਾ, ਟੀਕਾ ਨਾ ਲਾਉਂਦੇ ਤੇ ਇਹਦੀ ਨਾ ਮੌਤ ਹੁੰਦੀ। ਇਹ ਬਹੁਤ ਜ਼ਿਆਦਾ ਨਸ਼ਾ ਵਧਿਆ ਪਿਆ ਜੇ, ਸਰਕਾਰ ਨੂੰ ਇਹਦੇ ਬਾਰੇ ਕੋਈ ਧਿਆਨ ਦੇਣਾ ਚਾਹੀਦਾ। ਹਰ ਗਲੀ ਮੁਹੱਲੇ ਹੁਣ ਭਗਵੰਤ ਮਾਨ ਬਿਆਨ ਦੇਣ ਦਿਆ ਵੀ ਆਹ ਨਸ਼ੇ ਆ, ਨਸ਼ੇ ਵਾਲੇ ਨੂੰ ਘਰ ਘਰ ਜਾ ਕੇ ਫੜਾਂਗੇ, ਅਸੀਂ ਐਂ ਕਰਾਂਗੇ। ਇਹ ਪਹਿਲਾਂ ਤਾਂ ਸਾਰੇ ਵਿੱਚ ਰਲੇ, ਇੱਕ ਦੂਜੇ ਨੂੰ ਪਹਿਲਾਂ ਦੱਸੀ ਜਾਂਦੇ ਸਾਰੇ ਵੀ ਇੱਥੇ ਰੇਡ ਵੱਜਣ ਲੱਗੀ, ਨਸ਼ਾ ਸਵਾਹ ਫੜਨਾ ਨਾ, ਨਸ਼ਾ ਤਾਂ ਅੱਗੇ ਨਾਲ ਬਹੁਤ ਜ਼ਿਆਦਾ ਹੋ ਗਿਆ।
ਤੁਹਾਨੂੰ ਕੀ ਲੱਗਦਾ ਗੋਕਲਪੁਰੇ ਦੇ ਵਿੱਚ ਨਸ਼ਾ ਜਿਹੜਾ ਧੜੱਲੇ ਰੂ ਵਿਕ ਰਿਹਾ?
ਬਿਲਕੁਲ ਵਿਕਣ ਦਿਆ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਬਹੁਤ ਜ਼ਿਆਦਾ ਵਿਕਣ ਦਿਆ।
ਤੇ ਇਹਦੀ ਬੱਚੇ ਦੀ ਸ਼ਾਦੀ ਵੀ ਹੋਈ ਕੋਈ?
ਨਹੀਂ, ਬਿਲਕੁਲ ਕੁਆਰਾ ਹਲੇ।
ਕੀ ਮੰਗ ਕਰਦੇ ਹੁਣ ਤੁਸੀਂ, ਕੀ ਕਹਿਣਾ?
ਮੰਗ ਸਰਕਾਰ ਤੋਂ ਜਿਹੜੇ ਨਸ਼ਾ ਵੇਚਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਗਾਂਹ ਤੋਂ ਇਹ ਚਲੋ ਸਾਡਾ ਤਾਂ ਜਾਣ ਵਾਲਾ ਚਲੇ ਗਿਆ, ਕਿਸੇ ਦਾ ਹੀ ਬਾਜੇ ਗਾਂਹ। ਇਹ ਤੇ ਜਿਹੜਾ ਨਸ਼ਾ ਵੇਚਦੇ ਇਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ।